ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਹੂੰ ਫੂਲ ਰਾਜਾ ਹੋਵੈ ਬੈਠਾ, ਕਹੂੰ ਸਿਮਟ ਭਇਓ ਸ਼ੰਕਰ ਇਕੈਠਾ। ਕਹੂੰ ਫੂਲ ਰਾਜਾ ਹੋਵੈ ਬੈਠਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹੂੰ ਫੂਲ ਰਾਜਾ ਹੋਵੈ ਬੈਠਾ। ਕਹੂੰ, ਕੱਕਾ ਹਾਹੇ ਦਲੈਂਕੜ ਉੱਤੇ ਟਿੱਪੀ, ਕਹੂੰ। ਇਸ ਨੂੰ ਕਾਹੂ ਨਹੀਂ ਬੋਲਣਾ, ਕਹੂੰ ਬੋਲਣਾ, ਕਹੂੰ। ਫੂਲ, ਇਹ 'ਤੇ ਵਿਸਰਾਮ ਲਾਉਣਾ ਹੈ। ਹੋਵੈ, ਹਾਹੇ ਔਂਕੜ ਐੜੇ ਦੁਲਾਵਾਂ, ਹੋਵੈ। ਹਾਹਾ ਦੇ ਹਾਹੇ ਦੇ ਪੈਰ 'ਚ ਅੱਧਾ ਵਵਾ ਹੈ, ਇਹਦੀ ਔਂਕੜ ਦੀ ਆਵਾਜ਼ ਆਵੇਗੀ, ਇਹ ਔਂਕੜ ਦੀ ਆਵਾਜ਼ ਕੱਢੇਗਾ, ਨਾਲ ਐੜਾ ਲੱਗੇਗਾ। ਹਾਹੇ ਦੁਲਾਵਾਂ ਜਿਹੜੀਆਂ ਨੇ ਲੱਗੀਆਂ, ਉਹ ਐੜੇ ਦੇ ਲੱਗ ਜਾਣਗੀਆਂ। ਇਹਦਾ ਉਚਾਰਨ ਹੋਵੇਗਾ ਹੋਵੈ, ਹਾਹੇ ਔਂਕੜ ਐੜੇ ਦੁਲਾਵਾਂ, ਹੋਵੈ ਬੈਠਾ। ਕਹੂੰ ਸਿਮਟ ਭਇਓ ਸ਼ੰਕਰ ਇਕੈਠਾ। ਸਿਮਟ, ਇਸ 'ਤੇ ਵਿਸਰਾਮ ਲਾਉਣਾ ਹੈ। ਭਇਓ, ਭੱਬਾ ਈੜੀ ਸਿਹਾਰੀ ਊੜੇ ਹੋੜਾ ਖੁੱਲ੍ਹੇ ਮੂੰਹ ਵਾਲਾ, ਭਇਓ ਸ਼ੰਕਰ ਇਕੈਠਾ, ਇਕੈਠਾ ਈੜੀ ਸਿਹਾਰੀ ਕੱਕੇ ਦੁਲਾਵਾਂ ਠੱਠੇ ਕੰਨਾ, ਇਕੈਠਾ।